ਆਹ ਬਿੱਲੀ ਪਹਿਲਾਂ ਵੀ ਆਪਣੇ ਘਰੇ ਆਉਂਦੀ ਸੀ ਤੇ ਹੁਣ ਬੜੇ ਦਿਨਾਂ ਤੋਂ ਆਈ ਹੈ ਤੇ ਭੁੱਖੀ ਸੀ। ਪਹਿਲਾਂ ਮੈਂ ਰੋਟੀ ਪਾਈ, ਰੋਟੀ ਪਾਈ ਤਾਂ ਫਿਰ ਜਦੋਂ ਮੈਂ ਬਾਹਰ ਆਈ ਤਾਂ ਇਹ ਫਿਰ ਮੈਨੂੰ ਵੇਟ ਕਰ ਰਹੀ ਸੀਗੀ। ਤਾਂ ਫਿਰ ਮੈਂ ਸੋਚਿਆ ਵੀ ਇਹਨੂੰ ਭੁੱਖ ਜ਼ਿਆਦਾ ਲੱਗੀ ਹੈ। ਫਿਰ ਮੈਂ ਦੁੱਧ ਗਰਮ ਕੀਤਾ ਤੇ ਕੋਸਾ ਜਿਹਾ ਦੁੱਧ, ਗਰਮ ਨਹੀਂ, ਕੋਸਾ ਜਿਹਾ ਕਰਕੇ, ਕਿਉਂਕਿ ਫਰਿੱਜ 'ਚ ਪਿਆ ਸੀਗਾ, ਤੇ ਫਿਰ ਮੈਂ ਇਹਨੂੰ ਪਾਇਆ। ਦੇਖੋ, ਇੰਨੀ ਭੁੱਖੀ ਸੀ ਵੀ ਕਹਿੰਦੀ ਸੀ ਮੈਂ ਪੀ ਲਾਂ ਬਸ ਫਟਾਫਟ ਦੁੱਧ। ਤੇ ਦੇਖੋ ਕਿੰਨੀ ਪਿਆਰੀ ਲੱਗਦੀ ਹੈ, ਦੁੱਧ ਪੀ ਰਹੀ ਹੈ। ਕੁਦਰਤ ਦੇ ਜੀਵ ਹੈ ਇਹ, ਇਹਨਾਂ ਨੇ ਆਪਣੇ ਕੋਲੋਂ ਹੀ ਖਾਣਾ ਹੈ। ਪਰਮਾਤਮਾ ਨੇ ਹਰ ਇੱਕ ਜੀਵ ਦਾ ਵਸੀਲਾ ਬਣਾਇਆ, ਖਾਣ ਪੀਣ ਬਣਾਇਆ, ਕਿਤੋਂ ਨਾ ਕਿਤੋਂ ਉਹਨੂੰ ਪੇਟ ਭਰਨ ਨੂੰ ਮਿਲ ਹੀ ਜਾਂਦਾ। ਦੇਖੋ ਕਿੰਨੀ ਪਿਆਰੀ ਹੈ। ਪਰ ਇੱਕ ਗੱਲ ਹੈ ਕਿ ਸਰਦੀਆਂ ਵਿੱਚ ਜਿਹੜੇ ਬਿੱਲੇ ਖਾਣ ਵਾਲੇ ਆ, ਉਹਨਾਂ ਦਾ ਬਹੁਤ ਨੁਕਸਾਨ ਕਰਦੇ ਆ। ਤੇ ਜਿਹੜੇ ਜੇਕਰ ਤੁਹਾਡੇ ਪਿੰਡਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ ਛਿਟਕਾਂ ਦੇ ਵਿੱਚੋਂ ਜਿਵੇਂ ਜਾਂ ਆਪਣੇ ਹੋਰ ਘਰਾਂ ਦੇ ਵਿੱਚ ਕਮਰੇ ਹੁੰਦੇ ਆ, ਬਾਹਰ ਪਸ਼ੂਆਂ ਵਾਲੇ, ਉੱਥੇ ਬਿੱਲੇ ਹੁੰਦੇ ਆ, ਤੇ ਜੇਕਰ ਉਹ ਬਿੱਲਿਆਂ ਵਾਲੇ ਆਉਣ ਤਾਂ ਪਲੀਜ਼ ਉਹਨਾਂ ਨੂੰ, ਬਿੱਲਿਆਂ ਨੂੰ ਨਾ ਫੜਨ ਦਿਆ ਕਰੋ, ਉਹਨਾਂ ਨੂੰ ਭਜਾ ਦਿਆ ਕਰੋ, ਕਿਉਂਕਿ ਇਹ ਬਿੱਲੀਆਂ ਜਿਹੜੀਆਂ ਇਹ ਆਪਣੇ ਦੇਸ਼ ਦੇ ਵਿੱਚ ਇਹਨਾਂ ਦੀ ਜਿਹੜੀ ਪ੍ਰਜਾਤੀ ਉਹ ਬਹੁਤ ਘੱਟ ਰਹੀ ਹੈ ਤੇ ਇਹਨਾਂ ਨੂੰ ਸਾਨੂੰ ਬਚਾਉਣਾ ਚਾਹੀਦਾ, ਕਿਉਂਕਿ ਮਿੱਤਰ ਜੀਵ ਹੈ ਸਾਡਾ।